ਜ਼ਿਲ੍ਹਾ ਜਲੰਧ ਦੇ ਹਾਤੀ ਦੇ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਇਲਾਕਾ ਵਾਸੀਆਂ ਨੂੰ ਡਰ ਮੁਕਤ ਕ੍ਰਾਈਮ ਮੁਕਤ ਮਾਹੌਲ ਦੇਣ ਦੇ ਮੱਤਵ ਨਾਲ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਹਨ ਭਾਵੇਂ ਉਹ ਡਾਇਲਿਕ 112 ਗੱਡੀਆਂ ਦੀ ਗੱਲ ਕੀਤੀ ਜਾਵੇ ਜਾਂ ਟ੍ਰੈਫਿਕ ਪੁਲਿਸ ਜਾਂ ਸਬਡਿਵੀਜ਼ਨ ਪੁਲਿਸ ਵੱਲੋਂ ਮਾੜੇ ਅੰਸਰਾਂ ਨਾਲ ਸਖਤੀ ਨਾਲ ਨਜਿੱਠਣ ਦੀਆਂ ਕਾਰਵਾਈਆਂ ਹੋਣ ਇਸੇ ਲੜੀ ਤਹਿਤ ਸਬ ਡਿਵੀਜ਼ਨ ਫਿਲੋਅਰ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕਰਦੇ ਹੋਏ ਦੋ ਪਈਆਂ ਵਾਹਨਾਂ ਦੀ ਚੈਕਿੰਗ ਕਰਦੇ ਹੋਏ ਕਈ ਵਾਹਨਾਂ ਨੂੰ ਜ਼ਬਤ ਕੀਤਾ ਗਿਆ ਇਨਾਂ ਚ ਪਿੰਡਮੁਆਈ ਹਰੀਪੁਰ ਫਟਕ ਵੱਖ-ਵੱਖ ਜਗ੍ਹਾ ਉੱਪਰ ਨਾਕਾ ਲਗਾ ਕੇ ਇਨਸਪੈਕਟਰ ਕੇਵਲ ਸਿੰਘ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ ਵਾਹਨਾਂ ਦੀ ਕਾਗਜ਼ਤ ਪੂਰੀ ਨਾ ਹੋਣ ਤੇ ਚਲਾਨ ਵੀ ਕੀਤੇ ਗਏ ਤੇ ਬਿਨਾਂ ਕਾਗਜ਼ਤ ਵਾਲੇ ਵਾਹਨ ਬੰਦ ਕੀਤੇ ਗਏ ਇਸ ਵੰਦੀ ਇੰਸਪੈਕਟਰ ਕੇਵਲ ਸਿੰਘ ਨੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਚੈਕਿੰਗ ਇਸੇ ਤਰ੍ਹਾਂ ਹੀ ਅਲੱਗ-ਅਲੱਗ ਜਗ੍ਹਾ ਉੱਪਰ ਨਾਕੇ ਲਗਾ ਕੇ ਕੀਤੀ ਜਾਵੇਗੀ ਤੇ ਹੁੱਲੜਵਾਜੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਪ੍ਰੈਸ਼ਰ ਹਾਰਨ, ਬੁਲਟਾ ਦੇ ਪਟਾਕੇ, ਬਿਨਾ ਨੰਬਰ ਪਲੇਟਾ ਵਾਲੇ ਵਿਅਕਤੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸਰ ਜੀ ਇਹ ਮੋਬਾਈਲ ਏਡੇ ਵਿਖੇ ਨਾਕਾ ਲਗਾਇਆ ਗਿਆ ਇਸ ਕੀ ਸੰਬੰਧੀ ਮਾਮਲਾ ਸਾਰਾ ਜੀ। ਹਾਂ ਜੀ, ਐਸਐਸਪੀ ਸਾਹਿਬਾ ਹਾਜ਼ਰ ਹੁਣੰਦਰ ਦੇ ਹਾਤੀ ਵੱਲੋਂ। ਮੁਮਦ ਅਨਸਾਰ ਔਰ ਵਿਐਸਪੀ ਸਾਹਿਬ ਕਾਲਾ ਸਾਹਿਬ ਦੇ ਨੰਨੋ ਦੇ ਨਾਲ ਆਖੜੇ ਆ ਕਿ ਜਿੰਨੇ ਕਾਫਲੇ ਲਾਇਆ ਜਾਂਦੇ ਆ ਇਹ ਬਲੌਰ ਦੇ ਵਿੱਚ ਜਿੰਨੇ ਕਾਫਲੇ ਨੇ ਜਿੰਨੇ ਕਾਫਲੇ ਲੱਗਰੇ ਆ ਅੱਜ ਬਾਕ ਦੇ ਲੋਕ ਲਗਾਤਾਰ ਜੱਗ ਰਿਹਾ ਹੈ ਕੁੱ ਵਿੱਚ ਜਿੰਨੇ ਵੀ ਮੋਟਰ ਵਾਹਨਾਂ ਦੀ ਉਲੰਘਣਾ ਕਰ ਰਹੇ ਆ ਉਹਨਾਂ ਉਹਨਾਂ ਦੇ ਜਿਹੜੇ ਆ ਸ਼ੋਕ ਜੱਫਟ ਘਟ ਹੁੰਦੇ ਆ ਉਹਨਾਂ ਦੇ ਖਾਣ ਦਿੱਤੇ ਜਾ ਰਹੇ ਆ ਅ ਤੇ ਦੂਸਰਾ ਜਿਹੜੇ ਵੀ ਡਾਕੂਮੈਂਟ ਕਿਸੇ ਨੇ ਫੂਲ ਕੋਈ ਵੀ ਹੈ ਵੀ ਪਤਾ ਨਹੀਂ ਹੁੰਦਾ ਉਹਦਾ ਉਹਨੂੰ ਭੌਂ ਕੀਤਾ ਜਾਂਦਾ ਹੈ ਤੇ ਫਿਰ ਬਲੱਜ ਦੇ 6:00 ਵਜੇ ਤੋਂ ਜਿਹੜਾ ਨਾਕਾ ਜਿਹੜਾ ਇੱਥੇ ਲਾਇਆ ਹੈ ਸਾਡੇ ਦਿੱਲੀ ਜਿਹੜੇ ਆ 8:00 ਵਜੇ ਤੋਂ ਨਾਕੇ ਸ਼ੁਰੂ ਹੋ ਜਾਂਦੇ ਆ ਦੇਰ ਰਾਤ ਤੱਕ ਦੁਪਾਰਾ ਕੀ ਤੱਕ ਨਾਕਾ ਲਾਉਂਦੇ ਆ ਫਿਲਹਾਲ ਸਾਡਾ ਜੇ ਇੰਦਰ ਮਿਲਗਾ ਸੈਡਲ ਨੇ ਸਾਰਾ ਸਹੀਆਂ ਸਾਰੀ ਸਹੀ ਅੱਜ ਅਸੀਂ ਮੋਈ ਅੱਡਾ ਜਿਹੜਾ ਇੱਥੇ ਜਿਹੜਾ ਨਾਕਾ ਲਾਇਆ ਹੈ ਅਸੀਂ 40 ਚਲਾਨ ਜਿਹੜੇ ਹੁਣ ਤੱਕ ਕੱਟ ਚੁੱਕੇ ਆ ਨਾਕਾ ਸਾਡਾ ਹਲੇ ਵੀ ਕੈਰੀ ਆਉਣਾ ਜਿਹਦੇ ਵਿੱਚੋਂ ਅਸੀਂ 10 ਮੋਟਰਸਾਈਕਲ ਜਿਹੜੇ ਬੌਂਡ ਕੀਤੇ ਆ ਆ ਜਿਹੜੇ ਆ ਕੁੱਟਣ 30 ਚਲਾਨ ਜਿਹੜੇ ਅਸੀਂ ਕੀਤੇ ਆ ਉਹਦੇ ਵਿੱਚੋਂ ਕੁਝ ਚਲਾਨ ਇਹੋ ਜਿਹੜੇ ਜਿਹੜੇ ਡੇ ਤੇ ਜਿਹੜੇ ਜਿਨ੍ਹਾਂ ਨੂੰ ਜੁਰਮਾਨਾ ਦਿੱਤਾ ਮੌਕੇ ਤੇ ਵੀ ਭਰੇ ਗਏ ਜੀ ਚਲਾਨ ਜਿਹੜੇ ਇਹਦੇ ਆ ਜਿਹੜੇ ਉੱਥੇ ਹਾਦਸੇ ਵਿੱਚ ਕੁੱਟਣ ਵਾਲੇ ਆ ਇਹ ਸਾਰੇ ਚਲਾਨ ਅਸੀਂ ਕੁੱਟ ਲਾ 40 ਚਲਾਨ ਆ ਜਿਹੜੇ ਅਸੀਂ ਹੁਣ ਤੱਕ ਕੱਟ ਚੁੱਕੇ ਆ ਔਨਲਾਈਨ ਚਲਾਨ ਕਿੰਨੇ ਹੋਏ ਸਰ ਇੱਥੇ ਔਨਲਾਈਨ ਵੀ ਨਾਲ ਹੋਇਆ ਆਨਲਾਈਨ ਚਲਾਨ ਜਿਹੜੇ ਸਾਡੇ 14 ਚਲਾਨ ਜਿਹੜੇ ਆਨਲਾਈਨ ਕੀਤੇ ਆ ਜਿਹੜੇ ਮੌਕੇ ਤੇ ਹੀ ਜਿਹੜੇ ਵੀ ਦੋਸ਼ੀ ਤੇ ਰਪਾਈ ਗਈ ਆ ਉਹਨਾਂ ਦੇ ਮੁਕਤੇ ਜੋ ਵੀ ਦਰਮ ਮੋਟਰ ਵੀ ਕਲੈਕਟ ਦੇ ਤਹਿਤ ਹੁੰਦਾ ਸੀ ਉਹਦਾ ਜੁਰਮਾਨਾ ਫੁਕਤ ਕੀ ਬਾਕੀ ਜਿਹੜੇ ਹੈਗੇ ਆ ਚਲਾਨ ਉਹ ਅਦਾਸ ਵਿੱਚ ਪਿੱਛੇ ਜਾਣਗੇ ਪਰ ਤੋਂ ਬਾਅਦ ਰੀਮ ਚਿੱਟ ਮਿਲਣ ਤੋਂ ਬਾਅਦ ਇਹੋ ਜਿਹੜੇ ਆ ਵੀ ਕੰਮ ਨੇ ਤੇ ਜਾਣ ਜਿਹੜੇ ਵਹੀਕਲ ਚੱਲਦੇ ਸਰ ਇਹਨਾਂ ਨੂੰ ਤੁਸੀਂ ਕੀ ਹਦਾਇਤਾਂ ਦੇਣੀਆਂ ਚਾਹੁੰਦੇ ਆ ਜਿਹੜੇ ਵਹੀਕਲ ਜਿਹੜੇ ਆ ਚੱਲ ਰਹੇ ਆ ਬਾਈਕਾਂ ਚੱਲ ਰਹੀਆਂ ਹੈਗੀਆਂ ਰੋੜਾਂ ਦੇ ਉੱਤੇ ਉਹਨਾਂ ਦੇ ਵਿੱਚ ਅਸੀਂ ਸਾਰੇ ਹੀ ਸੁਣਨ ਵਾਲਿਆਂ ਨੂੰ ਅਸੀਂ ਅਪੀਲ ਕਰਦੇ ਆਂ ਵੀ ਜਿਹੜਾ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕੋਈ ਵੀ ਮਾਪੇ ਬਾਪਾ ਮੋਟਰਸਾਈਕਲ ਵੀ ਕਰਨਾ ਦੇਣ ਜੋਪੀਓ ਦੇ ਨਾਲ ਕੋਈ ਵੱਡੀ ਦੁਰਘਟਨਾ ਵੀ ਘਟ ਸਕਦੀ ਹੈ ਦੂਸਰਾ ਇਹ ਨਵੇਂ ਕਾਨੂੰਨ ਦਾ ਆਪਰੇਤੀ ਬਣ ਸਕਿਆ 18 ਸਾਲ ਤੋਂ ਘੱਟ ਉਮਰ ਦਾ ਬੱਚਾ ਜੇ ਕੋਈ ਵੀਕਲ ਚਲਾਉਂਦਾ ਤਾਂ ਉਹਦੇ ਮਾਂ-ਬਾਪ ਨੂੰ ਸਜ਼ਾ ਮਿਲ ਸਕਦੀ ਹੈ ਜਾਂ ਜਿਹਦਾ ਕੋਈ ਮੋਟਰਸਾਈਕਲ ਮੰਗ ਕੇ ਲਿਆਂਦਾ ਉਹਨੂੰ ਵੀ ਸਜ਼ਾ ਮਿਲ ਸਕਦੀ ਹੈ ਇਸ ਕਰਕੇ ਅਸੀਂ ਬੀਲ ਕਰਦੇ ਹਾਂ 18 ਸਾਲ ਤੋਂ ਘੱਟ ਦੇ ਇੱਕ ਘਟਨਾ